ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਚੋਰੀ ਦੇ ਸ਼ੱਕ ਵਿੱਚ ਕੁਝ ਲੋਕਾਂ ਨੇ ਇੱਕ ਨੌਜਵਾਨ ਨੂੰ ਘਰੋਂ ਅਗਵਾ ਕਰ ਲਿਆ ਤੇ ਫਿਰ ਉਸ ਨੂੰ ਟਰੱਕ ਦੇ ਪਿੱਛੇ ਬੰਨ੍ਹ ਕੇ ਜਲਾਲਾਬਾਦ ਰੋਡ ਤੇ ਘਸੀੜ ਕੇ ਲੈ ਗਏ। ਨੌਜਵਾਨ ਤੇ ਹੋਏ ਤਸ਼ੱਦਦ ਦੀ ਵੀਡੀਓ ਇੰਟਰਨੈਟ ਮੀਡੀਆ ਤੇ ਵਾਇਰਲ ਹੋ ਚੁੱਕੀ ਹੈ। ਇਸ ਤੋਂ ਬਾਅਦ ਪੁਲਿਸ ਨੇ ਹਰਕਤ ਵਿੱਚ ਆ ਕੇ ਮੁਲਜ਼ਮਾਂ ਦੀ ਭਾਲ ਲਈ ਛਾਪੇਮਾਰੀ ਵੀ ਕਰ ਦਿੱਤੀ। ਸਿਵਲ ਹਸਪਤਾਲ 'ਚ ਦਾਖਲ ਜਲਾਲਾਬਾਦ ਰੋਡ ਦੇ ਰਹਿਣ ਵਾਲੇ ਜ਼ਖਮੀ ਨੌਜਵਾਨ ਸੋਨੂ ਨੇ ਦੋਸ਼ ਲਗਾਇਆ ਹੈ ਕਿ ਉਸ ਨੂੰ ਟਰੱਕ ਨਾਲ ਬੰਨ੍ਹ ਕੇ ਘੜੀਸਿਆ ਗਿਆ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਸ ਵਿੱਚ ਉਸ ਦੇ ਹੱਥ ਪੈਰ ਟੁੱਟ ਗਏ ਹਨ। ਪਰਿਵਾਰ ਦਾ ਦੋਸ਼ ਹੈ ਕਿ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਦੋ ਦਿਨਾਂ ਤੋਂ ਕੋਈ ਵੀ ਕਾਰਵਾਈ ਨਹੀਂ ਹੋ ਰਹੀ।
ਵੀਰ ਜੀ, ਕੀ ਨਾਮ ਜੋ ਤੁਹਾਡਾ?
ਸੋਨੂੰ ਹੈਗਾ ਜੀ।
ਕੀ ਨਾਮ ਬਾਈ ਜੀ?
ਸੋਨੂੰ ਹੈਗਾ ਜੀ।
ਜਿਨ੍ਹਾਂ ਨੇ ਕੁੱਟਿਆ ਤੁਹਾਨੂੰ, ਕੀ ਕੰਮ ਕੀਤਾ ਉਹਨਾਂ ਨੇ, ਕਿਸ ਤਰ੍ਹਾਂ ਕੁੱਟਿਆ ਤੁਹਾਨੂੰ?
ਹਾਂਜੀ। ਹਾਂਜੀ, ਅਸੀਂ ਘਰੋਂ ਆਏ, ਘਰੇ ਬੈਠੇ ਸੀਗੇ ਜੀ।
ਜੀ।
ਘਰੋਂ ਚੱਕ ਕੇ ਲੈ ਗਏ ਜੀ, ਚਾਰ ਪੰਜ ਜਣੇ ਸੀਗੇ।
ਕਾਹਦੇ 'ਚ ਲੈ ਕੇ ਗਏ?
ਕਾਰ 'ਤੇ ਜੀ।
ਉਹਨਾਂ ਕੋਲ ਕੋਈ ਹਥਿਆਰ ਸੀਗੇ?
ਹਾਂਜੀ, ਕਾਪਾ ਸੀਗਾ ਉਹਨਾਂ ਕੋਲੇ, ਡਾਂਗਾ ਸੀਗੀਆਂ।
ਕਿੱਥੇ ਲੈ ਕੇ ਚੱਕ ਕੇ?
ਮੈਨੂੰ ਚੱਕ ਕੇ ਗੱਡੀ ਗੁਰੂ ਨਾਨਕ ਕਾਲਜ ਕੋਲੇ ਲੈ ਗਏ ਜੀ, ਟਿੱਬੀ ਸਾਹਿਬ ਰੋਡ 'ਤੇ।
ਫਿਰ ਕੀ ਕੀਤਾ?
ਉੱਥੇ ਲਿਆ ਕੇ ਕੁੱਟਿਆ, ਮਾਰ ਕੁੱਟ ਕੀਤੀ ਉਹਨਾਂ ਨੇ। ਮੈਨੂੰ ਟਰੱਕ ਥੱਲੇ ਬੰਨ ਵਿੱਚੇ ਪਿੱਛੇ ਬੰਨ੍ਹ ਕੇ ਅਤੇ ਮੈਨੂੰ ਘੜੀਸਿਆ ਵਾਹਵਾ, ਅੱਖ ਮਿੱਟੀ ਮੁੱਟੀ ਪੈ ਗਈ ਮੇਰੇ ਅਤੇ ਪਿੱਛੇ ਵੀ ਡਾਂਗਾ ਮਾਰੀਆਂ ਮੇਰੇ।
ਬੰਦੇ ਕੌਣ ਸੀ, ਨਾਮ ਯਾਦ ਹੈ ਉਹਨਾਂ ਦੇ?
ਇੱਕ ਦਾ ਹਾਂਜੀ, ਇੱਕ ਦਾ ਨਾਂ ਕਰਨ ਹੀ ਹੈਗਾ, ਇੱਕ ਦਾ ਨਾਂ ਬੂਟਾ ਹੈਗਾ ਜੀ, ਇੱਕ ਦਾ ਨਾਂ ਹਰੀਸ਼ ਹੈਗਾ, ਇੱਕ ਦਾ ਨਾਂ ਜੀ ਹੈਗਾ ਜੀ ਲਖਵਿੰਦਰ, ਇੱਕ ਦਾ ਨਾਂ।
ਤੁਸੀਂ ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਹੋ?
ਅਸੀਂ ਚਮਿਆਰ ਹੈਗੇ ਜੀ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕਿਹਾ ਇਨਸਾਫ ਚਾਹੀਦਾ ਸਾਨੂੰ ਤਾਂ।
ਕਿੰਨੇ ਦਿਨ ਤੋਂ ਦਾਖਲ ਹੋ?
ਤਿੰਨ ਤਿੰਨ ਦਿਨ ਹੋ ਗਏ, ਰਾਤ ਦੇ, ਪਰਸੋਂ ਰਾਤ ਦਾ, ਚੌਥੇ ਰਾਤ ਦਾ।
ਕੋਈ ਕਾਰਵਾਈ ਹੋਈ ਹੈ ਇਸ ਮਾਮਲੇ 'ਚ?
ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ। ਸਾਨੂੰ ਇਨਸਾਫ ਚਾਹੀਦਾ।
ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਰੰਧਾਵਾ ਅੱਜ ਪਠਾਨਕੋਟ ਵਿੱਚ ਆਏ, ਜਿੱਥੇ ਉਹਨਾਂ ਦਾ ਉੱਥੋਂ ਦੇ ਵੋਟਰਾਂ ਸਪੋਰਟਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਉਹਨਾਂ ਕਿਹਾ ਕਿ ਪੂਰੇ ਭਾਰਤ ਵਿੱਚ ਕਾਂਗਰਸ ਨੂੰ ਵੱਡਾ ਸਮਰਥਨ ਮਿਲ ਰਿਹਾ ਹੈ ਤੇ ਲੋਕ ਇਸ ਵਾਰ ਬਦਲਾਅ ਦੇ ਹੱਕ ਵਿੱਚ ਹਨ। ਉਹਨਾਂ ਨੇ ਪਠਾਨਕੋਟ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਇੱਕ ਜੂਨ ਨੂੰ ਕਾਂਗਰਸ ਨੂੰ ਵੋਟਾਂ ਪਾਉਣ ਦੀ ਅਪੀਲ ਵੀ ਕੀਤੀ।
ਤੇ ਜਿਸ ਤਰੀਕੇ ਦੇ ਨਾਲ ਮੈਂ ਮਿਲ ਰਿਹਾ ਹੁਲਾਰਾ ਮਿਲ ਰਿਹਾ ਕੰਪੇਨ ਨੂੰ, ਔਰ ਤੁਸੀਂ ਵੇਖ ਰਹੇ ਹੋ ਕਿ ਕਿੰਨੀ ਦੇਰ ਤੱਕ ਵੇਟ ਕਰਦੇ ਰਹੇ ਨੇ। ਇਸੇ ਤਰ੍ਹਾਂ ਹੀ ਮੈਂ ਸੁਜਾਨਪੁਰ ਚ ਅੱਜ ਫਿਰਦਾ ਆਇਆ ਤੇ ਉੱਥੇ ਵੀ ਮੈਂ ਵੇਖਿਆ ਕਿ ਸੜਕਾਂ ਦਾ ਇੰਨਾ ਬੁਰਾ ਹਾਲ। ਬੱਬੂ ਪੰਦਰਾਂ ਸਾਲ ਐਮਐਲਏ ਰਿਹਾ, ਪੰਜ ਸਾਲ ਸਪੀਕਰ ਰਿਹਾ, ਦਸ ਸਾਲ ਬੀਜੇਪੀ ਅਕਾਲੀ ਦਲ ਦੀ ਗਵਰਨਮੈਂਟ ਰਹੀ, ਪਰ ਜੋ ਉੱਥੇ ਡਿਵੈਲਪਮੈਂਟ ਨਾਂ ਦੀ ਬਿਲਕੁਲ ਚੀਜ਼ ਨਹੀਂ। ਪਾਣੀ ਦਾ ਕਿਤੇ ਲੋਕਾਂ ਨੂੰ ਪਤਾ ਨਹੀਂ, ਬਿਜਲੀ ਉੱਥੇ ਨਹੀਂ, ਤਾਂ ਇਹ ਉੱਥੇ ਕਨੈਕਟੀਵਿਟੀ ਉੱਥੇ ਹੈ ਨਹੀਂ ਮੋਬਾਈਲ ਦੀ। ਉੱਥੇ ਮੈਂ ਬੈਠਾ ਪਿੰਡ 'ਚ ਬਿਲਕੁਲ ਕਨੈਕਸ਼ਨ ਹੈ ਨਹੀਂ ਸੀ। ਇਹ ਚੀਜ਼ਾਂ ਸਾਰੀਆਂ ਕਰਾਂਗੇ। ਬੜਾ ਨਿਗਲੈਕਟਡ ਏਰੀਆ। ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਜਿਹੜੀ ਪੀਐਲਪੀਏ ਆ, ਉਹਦਾ ਅੱਜ ਤੱਕ ਲੋਕਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਉਹਨਾਂ ਦੇ ਜਿਹੜੇ ਜ਼ਮੀਨਾਂ ਨੇ, ਸੈਕਸ਼ਨ ਚਾਰ ਜਿਹੜਾ ਇਹਨੂੰ ਹਟਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕੀਤੀ ਜਾਏਗੀ ਤਾਂ ਕਿ ਲੋਕਾਂ ਦਾ ਜਿਹੜੀਆਂ ਥੋੜ੍ਹੀ ਥੋੜ੍ਹੀ ਜ਼ਮੀਨਾਂ ਤੇ ਜਿੱਥੇ ਘਰ ਵੀ ਨਹੀਂ ਬਣ ਸਕਦੇ, ਉਹਨਾਂ ਦੀ ਪਰਮਿਸ਼ਨ ਲਵਾਂਗੇ।
ਸੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਬੇਸਿਕ ਜ਼ਰੂਰਤਾਂ ਲੋਕਾਂ ਦੀਆਂ ਨਹੀਂ ਪੂਰੀਆਂ ਹੋ ਪਾ ਰਹੀਆਂ, ਕੀ ਕਾਰਨ ਮੰਨਦੇ ਹੋ?
ਕਿਹਦੀ ਬਾਈ?
ਸੱਤਰ ਸਾਲ ਤੋਂ ਵੱਧ ਦੀ ਆਜ਼ਾਦੀ ਦੇ ਸਮੇਂ ਬੇਸਿਕ ਜ਼ਰੂਰਤਾਂ ਅਜੇ ਵੀ ਲੋਕ ਤੋਂ ਵਾਂਝੇ ਨੇ।
ਵੇਖੋ, ਗੱਲ ਸੁਣੋ, ਮੈਂ ਤੁਸੀਂ ਬੋਲਦੇ ਮੇਰੀ ਸਪੀਚ ਨਹੀਂ ਸੁਣੀ, ਉਹ ਸਪੀਚ ਹੀ ਲੋਕਾਂ ਨੂੰ ਸੁਣਾ ਦੇ, ਸਾਰੇ ਤੁਹਾਨੂੰ ਜਵਾਬ ਦੇ ਦਾਂਗੇ।
ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚ ਇੱਕ ਜੰਜ ਘਰ ਬਣ ਰਿਹਾ ਸੀ ਔਰ ਦੁਬਾਰਾ ਹਨੇਰੀ ਕਰਕੇ ਢਾਈ ਉਹਦੇ ਬਾਰੇ ਕੀ ਕਹਿਣਾ?
ਉਹ ਮੈਂ ਤੇ ਇਹੋ ਜਿਹੇ ਕਹਿ ਰਿਹਾ ਯਾਰ, ਉਹ ਮੰਤਰੀ ਕੋਲ ਪੁੱਛੋ, ਮੈਨੂੰ ਨਾ ਪੁੱਛੋ, ਮੈਂ ਤੇ ਨਹੀਂ ਬਣਾਇਆ। ਉਹ ਮੰਤਰੀ ਨੂੰ ਪੁੱਛੋ ਕਿਉਂ ਡਿੱਗਿਆ, ਇਹ ਉਹਨੂੰ ਪੁੱਛੋ। ਤੇ ਮੇਰੀ ਮੇਰੀ ਇੱਕ ਮਿੰਟ ਸੁਣ ਲਓ, ਮੈਂ ਮੁੱਦਿਆਂ ਦੀ ਲੜਾਈ ਲੜਦਾ ਹੁੰਦਾ, ਮੈਂ ਛੋਟੇ ਲੈਵਲ ਤੇ ਨਹੀਂ ਜਾਂਦਾ।
ਪਿਛਲੇ ਕੱਲ ਪਿਛਲੇ ਕੱਲ ਕਾਂਗਰਸੀ ਮੇਅਰ ਦੇ ਉੱਤੇ ਵੀ ਜਿਹੜੀ ਈਡੀ ਦੀ ਰੇਡ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਈਡੀ ਦੀ ਈਡੀ ਦੀ ਰੇਡ ਹੋਈ ਕਿਉਂਕਿ ਕਲਾ ਉੱਥੇ ਬਟਾਲੇ ਦੇ ਵਿੱਚ ਬੱਸਾਂ ਖਾਲੀ ਆਈਆਂ। ਜਿਹਦੇ ਪ੍ਰਧਾਨ ਮੰਤਰੀ ਚਲਾ ਗਿਆ, ਉਸ ਵੇਲੇ ਸਭ ਤੋਂ ਵਧੀਆ ਮੇਅਰ ਜਿਹਨੇ ਪੱਚੀ ਪਰਸੈਂਟ ਲੈਸ ਦੇ ਉੱਤੇ ਟੈਂਡਰ ਦਿੱਤੇ, ਪੂਰੇ ਪੰਜਾਬ 'ਚ ਇਹੋ ਜਿਹਾ ਮੇਅਰ ਨਹੀਂ ਹੋਣਾ। ਉਸ ਮੇਅਰ ਨੂੰ ਧਮਕਾਉਣ ਲਈ, ਡਰਾਉਣ ਲਈ ਉਹਦੇ ਤੇ ਵੀ ਉਹਦੇ ਤੇ ਈਡੀ ਦੀ ਇਨਕਮ ਟੈਕਸ ਦੀ ਰੇਡ ਹੈ, ਕੋਈ ਪਰਵਾਹ ਨਹੀਂ ਸਾਨੂੰ।
ਪ੍ਰਧਾਨ ਮੰਤਰੀ ਦੇ ਆਉਣ ਤੋਂ ਬਾਅਦ।
ਪ੍ਰਧਾਨ ਮੰਤਰੀ ਦੀ ਫੇਰੀਆਂ ਨੂੰ ਕਿਵੇਂ ਦੇਖ ਰਹੇ ਹੋ? ਪ੍ਰਧਾਨ ਪ੍ਰਧਾਨ ਮੰਤਰੀ ਦੀ ਫੇਰੀਆਂ ਨੂੰ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸਨ, ਪਰ ਉਹ ਸਿਰੇ ਨਾ ਚੜ੍ਹ ਸਕੇ। ਮੀਡੀਆ ਨੂੰ ਚੌਥਾ ਥੰਮ੍ਹ ਕਹਿਣ ਵਾਲੇ ਭਗਵੰਤ ਮਾਨ ਹੁਣ ਮੀਡੀਆ ਨੂੰ ਆਪਣੇ ਪ੍ਰੋਗਰਾਮ ਵਿੱਚ ਆਉਣ ਲਈ ਰੋਕ ਰਹੇ ਹਨ। ਤਾਜ਼ਾ ਮਾਮਲਾ ਖਡੂਰ ਸਾਹਿਬ ਹਲਕੇ ਦਾ ਹੈ, ਜਿੱਥੇ ਲਾਲਜੀਤ ਭੁੱਲਰ ਦੇ ਹੱਕ ਵਿੱਚ ਉਹ ਚੋਣ ਪ੍ਰਚਾਰ ਕਰਨ ਲਈ ਆਏ ਸਨ, ਪਰ ਹਾਲ ਵਿੱਚ ਮੀਡੀਆ ਦਾ ਦਾਖਲਾ ਬੰਦ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਲੋਕੀ ਹੁਣ ਇਹਨਾਂ ਮੰਤਰੀਆਂ ਤੋਂ ਕਰੜੇ ਸਵਾਲ ਕਰ ਰਹੇ ਹਨ, ਜਿਹੜੇ ਇਹਨਾਂ ਮੰਤਰੀਆਂ ਨੂੰ ਹਜਮ ਨਹੀਂ ਹੋ ਰਹੇ। ਹੁਣ ਦੇਖਣਾ ਇਹ ਹੈ ਕਿ ਇੱਕ ਜੂਨ ਨੂੰ ਲੋਕੀ ਇਹਨਾਂ ਦੇ ਉਮੀਦਵਾਰਾਂ ਨੂੰ ਵੋਟ ਪਾਉਂਦੇ ਹੈ ਜਾਂ ਫਿਰ ਨਹੀਂ। ਯਮੁਨਾਨਗਰ ਜ਼ਿਲ੍ਹੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਹਨ ਤੇ ਦਿਨੋ ਦਿਨ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਇਸੇ ਕੜੀ ਤਹਿਤ ਥਾਣਾ ਜਠਲਾਣਾ ਅਧੀਨ ਮਾਮਲਾ ਐਤਵਾਰ ਸਵੇਰੇ ਉਸ ਵੇਲੇ ਸਾਹਮਣੇ ਆਇਆ, ਜਦੋਂ ਇੱਕ ਕਿਸਾਨ ਦੇ ਖੇਤਾਂ ਵਿੱਚ ਕੰਮ ਕਰ ਰਹੇ ਮਜ਼ਦੂਰ ਖੇਤਾਂ ਵਿੱਚ ਲੱਗੇ ਟਿਊਬਵੈੱਲ ਕੋਲ ਪੁੱਜੇ ਤਾਂ ਦੇਖਿਆ ਕਿ ਟਿਊਬਵੈੱਲ ਅੰਦਰ ਲੱਗੀਆਂ ਤਿੰਨ ਬਿਜਲੀ ਦੀਆਂ ਮੋਟਰਾਂ ਚੋਰੀ ਕਰਕੇ ਲੈ ਗਏ ਸਨ ਚੋਰ, ਜਿਸ ਕਾਰਨ ਕਿਸਾਨ ਨੇ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
अच्छा,
तीन मोटरें तार ली जी, ना उनके खोल मिले ना कुछ मिले, कुछ भी नहीं है जी।
ये कब की वारदात है?
रात की जी, रात पच्चीस तारीख।
आपको कब कैसे पता चला?
सवेरे नौकर आए जी, उनसे पता लगा जी।
तो आपने पहले बताया था, पहले भी एक बार चोरी हुई थी।
एक बार मेरी दो बार चोरी हो ली जी मेरे पैलेस पे, वहाँ माधव रिजोर्ट के नाम से है जी खजूरी में, और दो बार वहाँ चोरी हो ली जी।
अच्छा,
वहाँ रिपोर्ट भी लिखवाई लेकिन कुछ नहीं बन रहा जी, कोई कोई बरामदगी नहीं करी, कोई कुछ नहीं, कोई रिपोर्ट नहीं, कुछ नहीं।
पुलिस में दरखास्त दी गई थी?
पुलिस में दरखास्त है जी, एफ आई आर हुई करी थी पक्की।
तो क्या जवाब दिया पुलिस वालों ने और क्या बताया?
पुलिस वालों ने कहा था भाई कोई फंसेगा तो ज़रूर दे देंगे।
अब आपने दरखास्त दे दी?
अब दरखास्त दी जी। आज कोई नहीं था वहाँ पुलिस में सिवाय मुंशी के, थाने के अंदर कोई नहीं था जी।
अभी तक कोई कोई पुलिस वाला नहीं आया अभी तक?
अब तक कोई पुलिस वाला नहीं आया। सवेरे का बैठा जी मैं यहाँ धूप में।
क्या चाहते हैं आप?
और हम तो ये चाहें भाई ये चोरियां बंद होनी चाहिए। गरीब किसान का, किसान तो वैसे ही आत्महत्या कर रहा जी, कर्जे में डूबे है, और हम हमारा भी आत्महत्या करने का ही वो है जी ये बस, और क्या है भाई। चोरों ने हमें तंग कर रखा हर जगह। सरकार सड़क नहीं बनवा रही है, सड़क के ऊपर हम नहीं आ सकते, हम चोट खा खा के रोज गिर रहे। सड़क में इतने एक एक मीटर के खड्डे हो रहे जी। हमारी सड़क के बारे में कई बार हमने कर लिया आंदोलन, कहीं में सरकार के हमको कानों पर जुई नहीं रेंग रही।
ਹਰ ਰੋਜ਼ ਪਾਕਿਸਤਾਨ ਵੱਲੋਂ ਡਰੋਨ ਰਾਹੀਂ ਨਸ਼ੀਲੇ ਪਦਾਰਥਾਂ ਨੂੰ ਭਾਰਤੀ ਖੇਤਰ ਵਿੱਚ ਭੇਜਣ ਦੇ ਮਾਮਲੇ ਸਾਹਮਣੇ ਆਉਂਦੇ ਹਨ, ਪਰ ਸਰਹੱਦ ਤੇ ਤਾਇਨਾਤ ਬੀਐਸਐਫ ਦੇ ਜਵਾਨਾਂ ਵੱਲੋਂ ਪਾਕਿਸਤਾਨ ਦੇ ਨਾਪਾਕ ਮਨਸੂਬਿਆਂ ਨੂੰ ਨਾਕਾਮ ਕਰ ਦਿੱਤਾ ਜਾਂਦਾ ਹੈ। ਤੇ ਹੁਣ ਇੱਕ ਵਾਰ ਫਿਰ ਗੁਰਦਾਸਪੁਰ ਦੇ ਤਲਵੰਡੀ ਵਿਰਕ ਦੇ ਖੇਤਾਂ 'ਚੋਂ ਪਾਕਿਸਤਾਨੀ ਡਰੋਨ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ।
ਤੋਂ ਡਰੋਨ ਮਿਲਿਆ ਹੈਗਾ। ਇਹ ਫਰਦਰ ਜਿਹੜੀ ਅਸੀਂ ਉਸ ਵਿੱਚ ਵੈਰੀਫਾਈ ਕਰ ਰਹੇ ਹਾਂ ਫਰਦਰ ਵੀ ਇਹ ਡਰੋਨ ਦੀ ਐਕਟੀਵਿਟੀ ਕਿੱਥੋਂ ਹੋਈ ਹੈ ਔਰ ਉਹ ਬਾਰਡਰ ਪਾਰ ਤੋਂ ਹੀ ਇਹ ਜਿਹੜੀ ਹੈਗੀ ਹੈ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ। ਸੋ ਫਰਦਰ ਜਿਹੜੀ ਹੈਗੀ ਹੈ ਇਨਵੈਸਟੀਗੇਟ ਕਰਾਂਗੇ ਇਸ ਸੰਬੰਧੀ।
ਸਰ, ਡਰੋਨ ਕਿਹੜੀ ਕੰਪਨੀ ਦਾ ਹੈਗਾ ਵਾ ਤੇ ਕਿੰਨਾ ਕੁ ਵਜਨ ਤੇ ਕੀ ਲੱਗਦਾ ਕਿ ਕਿੱਥੋਂ ਦਾ ਹੋ ਸਕਦਾ ਡਰੋਨ?
ਨਹੀਂ, ਫ- ਇਹ ਹੁਣ ਇਹ ਜਾ ਕੇ ਐਫ ਐਸ ਐਲ ਤੋਂ ਚੈੱਕ ਕਰਵਾਉਣ ਤੋਂ ਬਾਅਦ ਹੀ ਪਤਾ ਲੱਗੂਗਾ ਇਹਦਾ ਐਗਜ਼ੈਕਟਲੀ ਇਹਦੀ ਜਿਹੜੀ ਹੈਗੀ ਫ੍ਰੀਕੁਐਂਸੀ ਜਾਂ ਜੋ ਵੀ ਇਹਦਾ weight ਹੈ ਜਾਂ ਇਹਦੀ ਜਿਹੜੀ ਸਾਇੰਟੀਫਿਕ ਜਿਹੜੀ ਹੈਗੀ ਰਿਪੋਰਟ ਹੈ, ਉਹ ਭੇਜਾਂਗੇ ਅਸੀਂ ਐਫ ਐਸ ਐਲ ਨੂੰ, ਫਰਦਰ ਇਨਵੈਸਟੀਗੇਟ ਕਰਾਂਗੇ।
ਚੰਦੂ ਬਟਾਲਾ ਵਿੱਚ ਵੀ ਡਰੋਨ ਦੇਖਿਆ ਗਿਆ, ਬੀਐਸਐਫ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਵੀ ਇਹ ਡਰੋਨ ਹੋ ਸਕਦਾ ਜਾਂ ਕਿੱਦਾਂ?
ਹਾਂ, ਹੋ ਸਕਦਾ ਚੰਦੂ ਬਟਾਲੇ 'ਚ ਵੀ ਉੱਥੇ ਐਕਟੀਵਿਟੀ ਹੋਈ ਹੈ ਮਿਡ ਨਾਈਟ, ਸੋ ਹੋ ਸਕਦਾ ਹੈ ਉਹੀ ਡਰੋਨ ਹੋਵੇ। ਬਾਕੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ।
ਹੁਣ ਹੁਣ ਤੱਕ ਕੀਤਾ ਗਿਆ ਕੋਈ ਸਰਚ ਆਪਰੇਸ਼ਨ ਕੀਤਾ ਯਾਰ ਆਲੇ ਦੁਆਲੇ?
ਹਾਂ, ਹੁਣ ਅਸੀਂ ਏਰੀਆ ਦਾ ਸਰਚ ਆਪਰੇਸ਼ਨ ਕਰ ਰਹੇ ਹਾਂ, ਇਸ ਇਸ ਏਰੀਆ ਦੇ ਵੀ ਕਰ ਰਹੇ ਹਾਂ, ਲੇਕਿਨ ਪਲੱਸ ਜਿਹੜਾ ਬਾਰਡਰ ਏਰੀਆ ਚੰਦੂ ਬਟਾਲਾ ਸਾਈਡ ਵੀ ਹੈਗੀ, ਸਾਡੀ ਸਰਚ ਆਪਰੇਸ਼ਨ ਪ੍ਰੋਪਰ ਕਰਵਾ ਰਹੇ ਹਾਂ।
ਇਹਨੂੰ ਕਬਜ਼ੇ ਵਿੱਚ ਲੈ ਲਿਆ ਡਰੋਨ ਨੂੰ ਜੀ?
ਹਾਂ, ਬਿਲਕੁਲ, ਇਹ ਡਰੋਨ ਨੂੰ ਅਸੀਂ ਅਸੀਂ ਕਬਜ਼ੇ ਲੈ ਕੇ ਐਫ ਐਸ ਐਲ ਨੂੰ ਭੇਜਾਂਗੇ।
ਅੱਜ ਸਮਰਾਲਾ ਵਿੱਚ ਹਲਕਾ ਸਮਰਾਲਾ ਅਕਾਲੀ ਦਲ ਦੇ ਇੰਚਾਰਜ ਪਰਮਜੀਤ ਢਿੱਲੋਂ ਦੀ ਯੋਗ ਅਗਵਾਈ ਹੇਠ ਸਮਰਾਲਾ ਦੇ ਵੱਖ-ਵੱਖ ਇਲਾਕਿਆਂ ਵਿੱਚ ਵੱਡਾ ਇਕੱਠ ਹੋਇਆ, ਜਿਸ ਵਿੱਚ ਲੋਕ ਸਭਾ ਸੀਟ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਖਾਲਸਾ ਨੇ ਲੋਕਾਂ ਨੂੰ ਸੰਬੋਧਨ ਕੀਤਾ। ਖਾਲਸਾ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿਹੜੇ ਵੀ ਪਿੰਡ ਦੇ ਵਿੱਚ ਅਸੀਂ ਚੋਣ ਪ੍ਰਚਾਰ ਕਰਨ ਲਈ ਜਾਂਦੇ ਹਾਂ, ਲੋਕ ਸਾਨੂੰ ਭਰਵਾਂ ਹੁੰਗਾਰਾ ਦਿੰਦੇ ਹਨ ਤੇ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਵੱਡੇ ਇਕੱਠ ਨੂੰ ਦੇਖਦੇ ਹੋਏ ਵਿਰੋਧੀ ਘਬਰਾਏ ਹੋਏ ਹਨ।
ਅੱਜ ਸਵੇਰ ਤੋਂ ਹੀ ਹਲਕਾ ਸਮਰਾਲਾ ਦੇ ਮੁੱਖ ਸੇਵਾਦਾਰ ਸਾਹਿਬ ਪਰਮਜੀਤ ਸਿੰਘ ਢਿੱਲੋਂ ਇਹਨਾਂ ਦੀ ਸਾਰੀ ਟੀਮ ਦੇ ਨਾਲ ਸਮਰਾਲੇ ਹਲਕੇ ਦੇ ਪਿੰਡਾਂ ਦਾ ਦੌਰਾ ਕੀਤਾ। ਤਕਰੀਬਨ ਪੰਦਰਾਂ ਪਿੰਡਾਂ ਦੇ ਫੰਕਸ਼ਨ ਕਰਕੇ ਮੈਂ ਹੁਣ ਸ਼ਹਿਰ 'ਚ ਪਹੁੰਚਿਆ। ਸੰਗਤ ਵੱਡੀ ਗਿਣਤੀ ਵਿੱਚ ਸੁਣਨ ਵਾਸਤੇ ਆ ਰਹੀ ਆ। ਬੜਾ ਵਧੀਆ ਰਿਸਪੌਂਸ ਆ। ਫੁੱਲ ਗਰਮੀ ਹੋਣ ਦੇ ਬਾਵਜੂਦ ਵੀ ਰਾਜਨੀਤਿਕ ਮਾਹੌਲ ਜਿਹੜਾ ਇਸ ਹਲਕੇ 'ਚ ਗਰਮਾਇਆ ਹੋਇਆ, ਲੋਕਾਂ ਨੇ ਵੱਡੀ ਗਿਣਤੀ ਵਿੱਚ ਅੱਗੇ ਹੋ ਕੇ ਵਿਸ਼ਵਾਸ ਦਿਵਾਇਆ ਕਿ ਇਸ ਵਾਰ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ।
ਤਾਂ ਜਿਵੇਂ ਕਿ ਮੌਜੂਦਾ ਐਮਪੀ ਦੀ ਗੱਲ ਕਰਦੇ ਹਾਂ ਅਮਰ ਸਿੰਘ, ਜਿਹੜੇ ਕਹਿੰਦੇ ਸੀ ਕਿ ਮੇਰੇ ਕੰਮਾਂ ਨੂੰ ਵੋਟ ਪੈਣੀ ਹੈ, ਪਰ ਸ਼੍ਰੀ ਮਾਛੀਵਾੜਾ ਸਾਹਿਬ ਦੇ ਵੀਡੀਓ ਵਾਇਰਲ ਹੋਈ ਸੀ ਜਿੱਥੇ ਕਿ ਸ਼ਰਾਬ ਬਣਦੀ ਨਜ਼ਰ ਆਈ ਕਿ ਉਹਨਾਂ ਨੇ ਕੈਂਪੇਨ ਦੇ ਵਿੱਚ, ਕਿਵੇਂ ਦੇਖਦੇ?
ਪਿਛਲੇ ਪੰਜ ਸਾਲ ਦਾ ਸਮਾਂ ਸੰਗਤ ਨੇ ਪਾਰਲੀਮੈਂਟ ਦੇ ਅੰਦਰ ਉਹਨਾਂ ਨੂੰ ਦਿੱਤਾ ਸੀ। ਉਹ ਆਪਣੇ ਪੰਜ ਸਾਲ ਦੇ ਸਮੇਂ ਦੇ ਦੌਰਾਨ ਜੇ ਕੋਈ ਉਹਨਾਂ ਨੇ ਐਕਟੀਵਿਟੀ ਦਿਖਾਈ ਵੀ ਆ ਤਾਂ ਉਹ ਰਾਏਕੋਟ ਏਰੀਏ ਦੇ ਵਿੱਚ ਜ਼ਿਆਦਾ ਐਕਟੀਵਿਟੀ ਉਹਨਾਂ ਦੀ ਨਜ਼ਰ ਆਈ ਆ, ਬਹੁਤੀ ਕਿਤੇ ਨਜ਼ਰ ਨਹੀਂ ਆਈ। ਇਹਦਾ ਜਿਹੜਾ ਵੱਡਾ ਜਵਾਬ ਆ ਉਹ ਤਾਂ ਤੁਹਾਨੂੰ ਮਾਛੀਵਾੜੇ ਤੋਂ ਇਹੋ ਜਿਹੇ ਕਈ ਇੰਸੀਡੈਂਟ ਨੇ, ਜਦੋਂ ਮੈਂ ਬਾਕੀ ਹਲਕਿਆਂ 'ਚ ਵੀ ਜਾਂਦਾ, ਲੋਕ ਮੈਨੂੰ ਇਹ ਪੁੱਛਦੇ ਨੇ ਵੀ ਜੇ ਜਿੱਤ ਗਿਆ ਤਾਂ ਆਵੇਂਗਾ? ਮੈਂ ਕਿਹਾ ਜੀ ਕੀ ਗੱਲ ਹੋ ਗਿਆ? ਕਹਿੰਦੇ ਭਾਈ ਪਹਿਲਾਂ ਆਇਆ ਨਹੀਂ, ਨਾ ਦੇਖਿਆ। ਸੋ ਇੱਦਾਂ ਦੇ ਜਿਹੜੇ ਇੰਸੀਡੈਂਟ ਨੇ ਉਹੀ ਦੱਸਦੇ ਨੇ ਕਿ ਕੀ ਪੋਜੀਸ਼ਨ ਕੀ ਹੈ।
ਜਿਵੇਂ ਗੇਜਾ ਰਾਮ ਵਾਲਮੀਕੀ ਗੱਲ ਕਰਦੇ ਹਾਂ, ਜੋ ਭਾਜਪਾ ਦੇ ਉਮੀਦਵਾਰ ਨੇ, ਜਿਹੜੇ ਕਹਿੰਦੇ ਨੇ ਮੈਂ ਕਿਸਾਨਾਂ ਦੇ ਨਾਲ ਹਾਂ, ਪਰ ਇੱਕ ਪਾਸੇ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਬਿਆਨ ਦਿੰਦੇ ਨੇ ਕਿ ਜਿਹੜਾ ਖੰਗਿਆ ਉਹ ਟੰਗਿਆ। ਕਿਸਾਨਾਂ ਬਾਰੇ ਇਹੋ ਜਿਹੀ ਟਿੱਪਣੀ ਦੇਣਾ ਤੁਸੀਂ ਕਿਵੇਂ ਦੇਖਦੇ ਹੋ?
ਦੇਸ਼ ਦਾ, ਖਾਸ ਤੌਰ 'ਤੇ ਪੰਜਾਬ ਦਾ ਜਿਹੜਾ ਅੰਨਦਾਤਾ ਹੈ ਉਹ ਕਿਸਾਨ ਹੈ। ਕਿਸਾਨਾਂ ਦੀ ਹੀ ਹੱਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਦਾ ਗੱਠਜੋੜ ਜਿਹੜਾ ਬੀਜੇਪੀ ਨਾਲੋਂ ਤੋੜਿਆ। ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਖੇਤਰੀ ਮੰਗਾਂ ਵੀ ਸਨ, ਨਾਲ ਬੰਦੀ ਸਿੰਘਾਂ ਦੇ ਕੁਛ ਇਹੋ ਜਿਹੇ ਮਾਮਲੇ ਸੀ ਜਿਨ੍ਹਾਂ 'ਚ ਮੁੱਖ ਤੌਰ ਦੇ ਉੱਤੇ ਜਿਹੜੇ ਤਿੰਨ ਬਿੱਲ ਸੀ ਉਹਨਾਂ ਦੇ ਦੁਬਾਰਾ ਵਾਪਸ ਹੋਣ ਤੋਂ ਬਾਅਦ ਵੀ ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਦੇ ਨਾਲ ਹੱਥ ਨਹੀਂ ਮਿਲਾਇਆ, ਕਿਉਂਕਿ ਬੀਜੇਪੀ ਬੇਸਿਕਲੀ ਜਿਹੜੀ ਹੈ ਉਹ ਸਾਡੀਆਂ ਗੱਲਾਂ ਨੂੰ ਨਹੀਂ ਮੰਨ ਰਹੀ ਸੀ। ਜਿਹਦੇ 'ਚ ਮੈਂ ਸਮਝਦਾ ਕਿ ਗੇਜਾ ਰਾਮ ਉਹਨਾਂ ਨੇ ਜੋ ਵੀ ਬਿਆਨ ਦਿੱਤਾ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਨਹੀਂ, ਉਹ ਪੂਰੇ ਪੰਜਾਬ ਦੇ ਖਿਲਾਫ।
ਗੁਰਪ੍ਰੀਤ ਜੀ ਵੀ ਨਾਲ ਦੋ ਦਿਨ ਪਹਿਲਾਂ ਗੱਲਬਾਤ ਕੀਤੀ, ਜਿਨ੍ਹਾਂ ਦਾ ਕਹਿਣਾ ਹੈ ਜਿੱਥੇ ਅਸੀਂ ਜਾ ਰਹੇ ਹਾਂ ਕਿ ਲੋਕ ਆਮ ਆਦਮੀ ਪਾਰਟੀ ਤੋਂ ਇੰਨੇ ਖੁਸ਼ ਨੇ ਕਿ ਸਾਨੂੰ ਦੇਖ ਕੇ ਲੋਕਾਂ ਦਾ ਭਰਵਾਂ ਇਕੱਠ ਹੋ ਜਾਂਦਾ। ਤੁਹਾਨੂੰ ਲੋਕ ਕੀ ਦੱਸਦੇ ਨੇ, ਤੁਸੀਂ ਜਾਂਦੇ ਹੋ ਜਿਵੇਂ ਕੈਂਪੇਨ ਕਰ?
ਇਸ ਤਰ੍ਹਾਂ ਜੀ ਖਾਸ ਤੌਰ 'ਤੇ ਲੇਡੀਜ਼ ਅਤੇ ਨੌਜਵਾਨ ਜਦੋਂ ਮੈਂ ਪਿੰਡਾਂ ਜਾਂਦਾ ਉਹ ਵੱਡੀ ਗਿਣਤੀ ਵਿੱਚ ਆਉਂਦੇ ਨੇ, ਕਿਉਂਕਿ ਇਹਨਾਂ ਦੋਨਾਂ ਨਾਲ ਹੀ ਸਰਕਾਰ ਨੇ ਧੋਖਾ ਕੀਤਾ। ਨਾ ਤਾਂ ਲੇਡੀਜ਼ ਨੂੰ ਹਜ਼ਾਰ ਰੁਪਏ ਜੋ ਕਹਿੰਦੇ ਸੀ ਮਿਲਿਆ, ਨਾ ਨੌਜਵਾਨਾਂ ਨੂੰ ਬੇਰੁਜ਼ਗਾਰੀ ਦਾ ਭੱਤਾ ਮਿਲਿਆ, ਨਾ ਮਿਲਿਆ ਰੁਜ਼ਗਾਰ। ਇਹ ਲੇਡੀਜ਼ ਔਰ ਨੌਜਵਾਨਾਂ ਦੀ ਹੀ ਵੱਡੀ ਪਾਰਟੀਸਪੇਸ਼ਨ ਸੀ ਕਿ ਇਹ ਗਵਰਨਮੈਂਟ ਬਣੀ ਸੀ। ਜਿਹੜੇ ਅੱਜ ਦੋਨੋਂ ਹੀ ਲੇਡੀਜ਼ ਵੀ ਅਤੇ ਨੌਜਵਾਨ ਵੀ ਅੱਜ ਬਹੁਤ ਪਛਤਾ ਰਹੇ ਨੇ ਉਸ ਸਮੇਂ ਨੂੰ, ਔਰ ਉਹ ਸਾਡੇ ਇਕੱਠਾਂ ਵਿੱਚ ਆ ਰਹੇ ਨੇ ਔਰ ਇਹ ਮੰਨ ਵੀ ਰਹੇ ਨੇ ਕਿ ਪਿਛਲੀ ਵਾਰੀ ਸਾਡੇ ਕੋਲੋਂ ਗਲਤ ਫੈਸਲਾ ਲਿਆ ਗਿਆ, ਇਸ ਵਾਰ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ।
ਪੀਐਮ ਦੀ ਰੈਲੀ ਜੋ ਹੋਈ ਹੈ ਉਹਨੂੰ ਵੀ ਕਿਵੇਂ ਦੇਖਦੇ ਪਏ ਹੋ, ਕੀ ਅਸਰ ਪਿਆ ਹੁਣ?
ਕੋਈ ਅਸਰ ਨਹੀਂ ਜੀ, ਇਹ ਸਾਰਾ ਆਰਗੇਨਾਈਜ਼ਡ ਇਕੱਠ ਨੇ। ਪ੍ਰਧਾਨ ਮੰਤਰੀ ਸਾਹਿਬ ਨੇ ਆਉਣਾ ਵਾ, ਪ੍ਰੋਟੋਕੋਲ ਦੇ ਮੁਤਾਬਕ ਉਹ ਆਉਣਗੇ, ਆਪਣੇ ਕੈਂਡੀਡੇਟਸ ਲਈ ਕੰਪੇਨ ਕਰਨ ਆਉਣਾ ਵਾ, ਲੇਕਿਨ ਇਹਦੇ ਨਾਲ ਪੰਜਾਬ ਦੇ ਵਿੱਚ ਕੋਈ ਪੋਲੀਟੀਕਲ ਜਿਹੜਾ ਸਿਸਟਮ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪਏਗਾ।
ਪੰਜਾਬ ਸਰਕਾਰ ਵੱਲੋਂ ਜਿੱਥੇ ਸੂਬੇ ਦੀ ਖੁਸ਼ਹਾਲੀ ਲਈ ਨਵੀਆਂ ਉਦਯੋਗਿਕ ਇਕਾਈਆਂ ਸਥਾਪਿਤ ਕਰਨ ਦੇ ਲਈ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ, ਉੱਥੇ ਆਰਥਿਕ ਮੰਦਹਾਲੀ ਕਾਰਨ ਧਾਗਾ ਫੈਕਟਰੀ ਦੇ ਦੋ ਵੱਡੇ ਯੂਨਿਟ ਬੰਦ ਹੋ ਗਏ ਹਨ, ਜਿਸ ਕਾਰਨ ਉਸ ਵਿੱਚ ਕੰਮ ਕਰਨ ਵਾਲੇ ਸੈਂਕੜੇ ਮਜ਼ਦੂਰ ਬੇਰੁਜ਼ਗਾਰ ਹੋ ਗਏ। ਮਾਛੀਵਾੜਾ ਦੇ ਕੋਹਾੜਾ ਰੋਡ ਅਤੇ ਰਾਹੋਂ ਰੋਡ ਤੇ ਪਿੰਡ ਝੜੋਦੀ ਨੇੜੇ ਇੱਕੀ ਉਦਯੋਗਿਕ ਘਰਾਣੇ ਦੇ ਦੋ ਵੱਡੇ ਧਾਗਾ ਯੂਨਿਟ ਹਨ, ਜੋ ਫਿਲਹਾਲ ਪ੍ਰਬੰਧਕਾਂ ਵੱਲੋਂ ਆਰਜ਼ੀ ਤੌਰ ਤੇ ਬੰਦ ਕਰ ਦਿੱਤੇ ਗਏ ਹਨ ਤੇ ਮਜ਼ਦੂਰਾਂ ਨੇ ਧਰਨਾ ਲਗਾ ਦਿੱਤਾ ਹੈ।
ਸਾਡਾ ਤਾਂ ਸੈਲਰੀ ਨਹੀਂ ਮਿਲੀ ਜੀ, ਅਜੇ ਦੋ ਮਹੀਨੇ ਹੋ ਗਏ ਸੈਲਰੀ ਨੂੰ ਲਏ ਨੂੰ।
ਅੱਛਾ,
ਉਹ ਨਾ ਹੁਣ ਦੇਣ ਦਾ ਕੋਈ ਕਹਿ ਰਹੇ ਨੇ, ਲਾਰੇ ਜੇ ਲਾਈ ਜਾਂਦੇ ਨੇ, ਕਹਿੰਦੇ ਕਿ ਅੱਜ ਦੇ ਦਾਂਗੇ, ਕੱਲ੍ਹ ਦੇ ਦਾਂਗੇ। ਹੁਣ ਹਫ਼ਤਾ ਹੋ ਗਿਆ, ਕਹਿੰਦੇ ਸੀਗੇ ਬੁੱਧਵਾਰ ਨੂੰ ਦੇ ਦਾਂਗੇ, ਬੁੱਧਵਾਰ ਨੂੰ ਵੀ ਨਹੀਂ ਆਏ, ਅੱਜ ਸ਼ੁੱਕਰਵਾਰ ਗਈ, ਹੁਣ ਕਹਿੰਦੇ ਫੇਰ ਸੋਮਵਾਰ ਨੂੰ ਦੇਵਾਂਗੇ।
ਹੁਣ ਫੈਕ- ਫੈਕਟਰੀ ਚੱਲਦੀ ਹੈ ਕਿ ਬੰਦ ਹੋ ਗਈ?
ਹੁਣ ਨਾ ਜੀ, ਇਹ ਤਾਂ ਬੰਦ ਹੋ ਗਈ ਜੀ। ਹੁਣ ਲੈ ਨਾ ਪਾਵਰ ਆ ਰਹੀ ਹੈ, ਕਲੋਨੀ ਵਾਲੇ ਬੰਦੇ ਵੀਹ ਪੱਚੀ ਅੰਦਰ ਰਹਿੰਦੇ ਨੇ, ਉਹਨਾਂ ਨੂੰ ਨਾ ਪਾਵਰ ਆ ਨਾ ਖਾਣ ਨੂੰ, ਕੰਟੀਨ ਵਾਲੇ ਨੂੰ ਵੀ ਪੈਸੇ ਨਹੀਂ ਮਿਲੇ, ਹੁਣ ਬੰਦਾ ਕਰੂਗਾ ਕੀ ਜੀ?
ਹਾਂਜੀ। ਹੁਣ ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਤਾਂ ਕਲੋਨੀ 'ਚ ਰਹਿੰਦੇ ਹਾਂ ਜੀ।
ਤੁਹਾਡਾ ਹੁਣ ਗੁਜ਼ਾਰਾ ਕਿੱਦਾਂ ਚੱਲਦਾ ਫਿਰ?
ਕਿੱਥੇ ਚੱਲਦਾ ਜੀ, ਉਹ ਤਾਂ ਡੀਜੀ ਚੱਲਦੀ ਸੀ, ਉਹ 'ਚ ਵੀ ਪਾਵਰ ਖਤਮ ਹੋ ਗਿਆ, ਤੇਲ ਖਤਮ ਹੋ ਗਿਆ, ਤਾਂ ਹੀ ਤਾਂ ਖੜ੍ਹੇ ਹਾਂ ਜੀ ਉਰੇ।
ਅੱਛਾ, ਰੋਟੀ ਪਾਣੀ ਕਿੱਥੋਂ ਮਿਲਦਾ ਫਿਰ ਹੁਣ?
ਉਹ ਕਦੇ ਕਦੇ ਕੰਟੀਨ ਵਾਲਾ ਬੁਲਾ ਦਿੰਦਾ ਜੀ ਤਾਂ ਠੀਕ ਆ, ਨਹੀਂ ਤਾਂ ਭੁੱਖੇ ਰਹਿੰਦੇ ਆ ਜੀ।
ਕੀ ਤਨਖਾਹ ਕਿੰਨੀ ਰਹਿੰਦੀ ਤੁਹਾਡੀ?
ਹਾਂ, ਮੇਰੀ ਤਾਂ ਪੈਂਤੀ ਕੁ ਹਜ਼ਾਰ ਰਹਿੰਦੀ ਹੈ ਜੀ।
ਪੈਂਤੀ ਹਜ਼ਾਰ। ਕਿੰਨੇ ਮੁਲਾਜ਼ਮ ਅੰਦਰ ਕੰਮ ਕਰਦੇ ਆ?
ਅੰਦਰ ਤਾਂ ਕਰਦੇ ਸੌ ਡੇਢ ਸੌ ਹੈਗੇ ਜੀ, ਸਾਰਿਆਂ ਦੀ ਰਹਿੰਦੀ ਹੈ ਜੀ।
ਸਭ ਦੀ ਤਨਖਾਹ ਰਹਿੰਦੀ ਆ? ਠੀਕ ਠੀਕ ਆ। ਕੀ ਨਾਮ ਬੀਬੀ ਜੀ?
परमिला देवी।
क्या समस्या है?
हम लोग काम कर रहे हैं, काम तो करे हुए साल भर से कर रही हूँ। उसके बाद आज दो महीने से पेमेंट नहीं पा रहे हैं, तो उसके बाद बोल रहा कि सोमवार देंगे, मंगलवार देंगे, बुधवार देंगे, ऐसे करते करते बोलता कंपनी चलाएंगे। उसके बाद एकाएक कंपनी बंद कर दिया, पेमेंट देना रहा जी।
आप आप कहाँ रहते हो?
मछुआरे।
मच्छुरा। कैसे चलता है गुजारा फिर पेमेंट के बिना?
गुजारा क्या करेंगे, हम लोग गरीब आदमी किधर से किधर कर लेते हैं।
ठीक है। अब कहते क्या है आपको पेमेंट के लिए?
हम लोग के पेमेंट चाहिए जी।
कहते क्या है ये?
ये कहते हैं कि सोमवार के देंगे, कितने सोमवार बोल दिया, दिया नहीं है।
आपने लेबर इंस्पेक्टर को फ़ोन किया जो लेबर इंस्पेक्टर होता है?
नहीं जी, नहीं किए हैं।
ਦੇਵ ਸਿੰਘ ਜੀ ਜੀ।
ਤੁਸੀਂ ਸੁਪਰਵਾਈਜ਼ਰ ਹੋ? ਕੀ ਮ- ਮਸਲਾ ਕੀ ਹੈ? ਪਤਾ ਬਾਹਰ ਮੁਲਾਜ਼ਮ ਬੈਠੇ ਇਹਨਾਂ ਨੂੰ ਤਨਖਾਹ ਨਹੀਂ ਮਿਲੀ, ਮਸਲਾ ਕੀ ਹੈ ਜੀ?
ਇਹ ਜੀ ਅਸਲ ਦੇ ਵਿੱਚ ਥੋੜ੍ਹਾ ਜਿਹਾ ਰਿਸੈਸ਼ਨ ਚੱਲ ਰਿਹਾ ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਚਿਰ ਲਈ ਫੈਕਟਰੀ ਕਲੋਜ਼ ਕੀਤੀ ਆ, ਫੈਕਟਰੀ ਚੱਲੇਗੀ।
ਅੱਛਾ ਜੀ, ਜੀ
ਅਤੇ ਸਾਰਿਆਂ ਦੀ ਬਾਊ ਜੀ ਦੇ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਸੋਮਵਾਰ ਮੰਗਲਵਾਰ ਸਾਰਿਆਂ ਦੀ ਤਨਖਾਹ ਪੈ ਜਾਊਗੀ।
ਠੀਕ ਹੈ। ਨਹੀਂ, ਇਹ ਕੀ ਫੈਕਟਰੀ ਬੰਦ ਕਿਉਂ ਹੋ ਗਈ?
ਹਾਂਜੀ।
ਕੀ ਗੱਲ, ਕੋਈ ਜ਼ਿਆਦਾ ਮੰਦਾ ਮੰਦਾ ਚੱਲ ਰਿਹਾ ਤਾਂ ਧਾਗੇ ਦਾ?
ਉਹ ਜੀ ਮੰਦਾ ਚੱਲ ਰਿਹਾ ਜੀ, ਉਹਦੇ ਕਰਕੇ ਹੀ ਆ।
ਕਿੰਨੇ ਮੁਲਾਜ਼ਮ ਕੰਮ ਕਰਦੇ ਅੰਦਰ ਅੰਦਰ ਅੰਦਾਜ਼ਾ?
ਇਹ ਤਾਂ ਨਹੀਂ ਕੋਈ ਅੰਦਾਜ਼ਾ, ਸੌ ਕੁ ਦੇ ਕਰੀਬ ਮੁਲਾਜ਼ਮ ਹੋਏਗਾ।
ਜੇ ਅੰਦਰ ਮੁਲਾਜ਼ਮ ਜਿਹੜੇ ਹੈਗੇ ਕਲੋਨੀਆਂ ਚ, ਉਹਨਾਂ ਦੀ ਬਿਜਲੀ ਪਾਣੀ ਵੀ ਹੈ ਨਹੀਂ ਅੰਦਰ, ਦਿੱਕਤ ਹੈ ਕੋਈ ਅੰਦਰ?
ਕਿਹਦਾ ਜੀ?
ਅੰਦਰ ਜਿਹੜੇ ਕਲੋਨੀ 'ਚ ਬੰਦੇ ਰਹਿੰਦੇ,
ਜਿਹੜੇ ਕਲੋਨੀ ਵਾਲੇ ਤਾਂ ਕਲੋਨੀ ਵਾਲੇ ਹੈਗਾ ਥੋੜ੍ਹੇ ਜਿਹੇ ਬੰਦੇ ਆ।
ਉਹਨਾਂ ਕੋਲ ਬਿਜਲੀ ਪਾਣੀ ਹੈ ਨਹੀਂ ਅੰਦਰ?
ਹਲੇ ਨਹੀਂ ਜੀ, ਹਲੇ ਨਹੀਂ।
ਬਿਜਲੀ ਪਾਣੀ ਤੋਂ ਬਿਨਾਂ ਬੈਠੇ ਵਿਚਾਰੇ ਉਹ ਸਾਰੇ।
ਨਹੀਂ, ਪਾਣੀ ਦਾ ਉਹਦਾ ਤਾਂ ਇੰਤਜ਼ਾਮ ਹੁੰਦਾ ਜੀ, ਡੀ ਜੀ ਚਲਾਉਂਦੇ ਹਾਂ ਅਸੀਂ।
ਅੱਛਾ,
ਹਾਂ, ਦੋ ਟਾਈਮ ਡੀ ਜੀ ਚੱਲਦਾ, ਸਵੇਰੇ ਚੱਲਦਾ, ਸ਼ਾਮ ਨੂੰ ਚੱਲਦਾ।
ਤੇ ਬਿਜਲੀ?
ਬਿਜਲੀ ਦੀ ਲਾਈਟ ਦਾ ਨਹੀਂ।
ਅੱਛਾ, ਰੋਟੀ ਪਾਣੀ ਦਾ ਫਿਰ ਉਹਨਾਂ ਨੂੰ ਕਿੱਥੋਂ ਦੇ ਰਹੇ ਆਪਾਂ?
ਰੋਟੀ ਪਾਣੀ ਤਾਂ ਕੰਟੀਨ ਚੱਲਦੀ ਹੈ ਜੀ।
ਕੰਟੀਨ ਚੱਲਦੀ ਆ।
ਜੀ।
ਕਦ ਤੱਕ ਸ਼ੁਰੂ ਹੋਣ ਦੀ ਸੰਭਾਵਨਾ ਜੀ ਫੈਕਟਰੀ ਇਹ?
ਇਹ ਜੀ ਆ ਬਸ ਮੰਡੇ ਤੋਂ ਉਮੀਦ ਹਾਂ।
ਮੰਡੇ ਚੱਲ, ਇਹਨਾਂ ਨੂੰ ਤਨਖਾਹ ਮਿਲ ਜੂਗੀ ਮੰਡੇ ਤੋਂ ਜੀ?
ਹਾਂ ਜੀ, ਮ ਸੋਮਵਾਰ ਮੰਗਲਵਾਰ ਬਾਊ ਜੀ ਨਾਲ ਗੱਲ ਹੋਈ ਆ ਵੀ ਹਾਂ ਤਨਖਾਹ ਮਿਲ ਜਾਏਗੀ।
ਰਾਸ਼ਟਰ ਦੇ ਜਮਹੂਰੀ ਤਾਣੇ ਬਾਣੇ ਨੂੰ ਮਜ਼ਬੂਤ ਕਰਨ ਦੀ ਦ੍ਰਿੜ ਵਚਨਬੱਧਤਾ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਨੇ ਰੈਪਿਡੋ ਦੇ ਸਹਿਯੋਗ ਨਾਲ ਸਵਾਰੀ ਜ਼ਿੰਮੇਵਾਰੀ ਕੀ ਪਹਿਲਕਦਮੀ ਸ਼ੁਰੂ ਕੀਤੀ ਗਈ, ਜਿਸ ਵਿੱਚ ਰੈਪਿਡੋ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਵੋਟਰਾਂ ਨੂੰ ਮੁਫਤ ਬਾਈਕ ਟੈਕਸੀ ਦੀ ਪੇਸ਼ਕਸ਼ ਕਰੇਗਾ। ਇਸ ਤਾਲਮੇਲ ਦੀ ਨਿਰੰਤਰਤਾ ਵਿੱਚ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੇ ਸੋਮਵਾਰ ਨੂੰ ਵੋਟਰਾਂ ਦੀ ਭਾਗੀਦਾਰੀ ਨੂੰ ਉਤਸ਼ਾਹਿਤ ਕਰਨ ਲਈ ਇੱਕ ਜਾਗਰੂਕਤਾ ਰੈਲੀ ਵੱਲੋਂ ਡੀਸੀ ਦਫ਼ਤਰ ਤੋਂ ਪੰਜਾਹ ਤੋਂ ਵੱਧ ਬਾਈਕ ਟੈਕਸੀ ਕਪਤਾਨਾਂ ਦੀ ਇੱਕ ਰੈਲੀ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ।
ਦੇਖੋ ਜੀ, ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਪੰਜਾਬ ਵਿਖੇ ਆਮ ਚੋਣਾਂ ਦੋ ਹਜ਼ਾਰ ਚੌਵੀ ਲੋਕ ਸਭਾ ਦੀਆਂ ਵੋਟਾਂ ਪੈਣੀਆਂ ਨੇ ਔਰ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਰੈਪਿਡੋ ਸਰਵਿਸਿਜ਼ ਦੇ ਨਾਲ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੋਹਾਲੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਜਿੱਥੇ ਪਿਛਲੇ ਸਾਲਾਂ ਦੇ ਵਿੱਚ ਜਾਂ ਪਿਛਲੇ ਚੋਣਾਂ ਦੇ ਵਿੱਚ ਵੋਟਾਂ ਘੱਟ ਦੇਖੀਆਂ ਗਈਆਂ, ਕਿ ਕੁਝ ਪੋਲਿੰਗ ਸਟੇਸ਼ਨ ਅਜਿਹੇ ਨੇ, ਕੁਝ ਕਲੋਨੀਆਂ, ਪਿੰਡ ਕੁਝ ਅਜਿਹੇ ਨੇ ਜਿੱਥੇ ਲੋਕ ਘਰੋਂ ਬਾਹਰ ਨਿਕਲ ਕੇ ਵੋਟ ਨਹੀਂ ਕਰਦੇ ਬਹੁਤ ਵੱਡੀ ਮਾਤਰਾ ਦੇ ਵਿੱਚ, ਉਹਨਾਂ ਨੂੰ ਜਾਗਰੂਕ ਕਰਨ ਲਈ ਔਰ ਉਹਨਾਂ ਨੂੰ ਪ੍ਰੋਤਸਾਹਿਤ ਕਰਨ ਲਈ ਅਸੀਂ ਅੱਜ ਇਹ ਬਾਈਕ ਰੈਲੀ ਕੱਢ ਰਹੇ ਹਾਂ ਰੈਪਿਡੋ ਸਰਵਿਸਿਜ਼ ਦੇ ਨਾਲ। ਔਰ ਮੈਂ ਤੁਹਾਡੇ ਰਾਹੀਂ ਇਹ ਵੀ ਦੱਸਣਾ ਚਾਹਾਂਗੀ, ਵੋਟਰਾਂ ਦੀ ਸਹੂਲਤਾਂ ਲਈ ਅਸੀਂ ਇਹਨਾਂ ਨਾਲ ਤਾਲਮੇਲ ਕੀਤਾ ਹੈ ਔਰ ਰੈਪਿਡੋ ਸਰਵਿਸ ਪੋਲਿੰਗ ਡੇ ਵਾਲੇ ਦਿਨ ਇੱਕ ਜੂਨ ਨੂੰ ਪੋਲਿੰਗ ਸਟੇਸ਼ਨ ਤੋਂ ਘਰ ਤੱਕ ਪਹੁੰਚਾਉਣ ਲਈ ਵੀ ਇਹ ਬਾਈਕਸ ਆਪਣੀ ਸਰਵਿਸਿਜ਼ ਮੁਫਤ ਦੇ ਵਿੱਚ ਦੇਣਗੀਆਂ।
ਕਿੰਨੀ ਕੁ ਬਾਈਕ ਆ ਮੈਮ, ਕਿੱਥੇ ਕਿੱਥੇ ਜਿਹੜੀ ਹੈ ਅ, ਮੁਹੱਈਆ ਕਰਵਾਈ?
ਦੇਖੋ ਜੀ, ਬਾਈਕ ਸਾਡੇ ਕੋਲ ਬਹੁਤ ਵੱਡੀ ਮਾਤਰਾ ਦੇ ਵਿੱਚ ਉਪਲਬਧ ਹੈ। ਖਾਸ ਤੌਰ ਤੇ ਅਸੀਂ ਉਹਨਾਂ ਪੋਲਿੰਗ ਸਟੇਸ਼ਨਸ ਤੇ ਜਿੱਥੇ ਕਿ ਪਿਛਲੇ ਸਾਲਾਂ ਦੇ ਵਿੱਚ ਪੋਲਿੰਗ ਮਾਤਰਾ ਘੱਟ ਰਹੀ ਹੈ, ਪੋਲਿੰਗ ਪਰਸੈਂਟੇਜ ਘੱਟ ਰਹੀ ਹੈ, ਉਹਨਾਂ ਤੇ ਫੋਕਸ ਕਰਾਂਗੇ। ਲੇਕਿਨ ਸਾਡੀ ਕੋਸ਼ਿਸ਼ ਹੈ ਕਿ ਪਚਾਸੀ ਪਲੱਸ ਔਰ ਪੀ ਡਬਲਿਊ ਡੀ ਵੋਟਰਸ ਨੂੰ ਤਾਂ ਸਕਸ਼ਮ ਸਕਸ਼ਮ ਐਪ ਦੇ ਰਾਹੀਂ ਅਸੀਂ ਉਹਨਾਂ ਤੋਂ ਡਿਮਾਂਡ ਲੈ ਰਹੇ ਹਾਂ ਕਿ ਜਿਨ੍ਹਾਂ ਨੂੰ ਵੀ ਘਰੋਂ ਪੋਲਿੰਗ ਸਟੇਸ਼ਨ ਤੇ ਲੈ ਕੇ ਆਉਣਾ ਹੈ ਜਾਂ ਉਹਨਾਂ ਨੂੰ ਵਾਪਸ ਛੱਡਣਾ ਹੈ, ਤਾਂ ਉਹਨਾਂ ਨੂੰ ਤਾਂ ਅਸੀਂ ਹੰਡਰਡ ਪਰਸੈਂਟ ਸੁਵਿਧਾ ਹਰ ਥਾਂ ਤੇ ਦਿਆਂਗੇ।
ਤਾਂ ਤੁਹਾਨੂੰ ਕੀ ਲੱਗਦਾ ਮੈਮ ਮੈਮ ਕਿਵੇਂ ਲੱਗਦਾ ਤੁਹਾਨੂੰ ਕਿ ਇਸ ਤਰ੍ਹਾਂ ਦੀ ਧੁੱਪ ਦੇ ਵਿੱਚ ਲੋਕ ਇਸ ਬਾਈਕ ਦਾ ਇਸਤੇਮਾਲ ਕਰਨ?
ਦੇਖੋ ਜੀ, ਇਸ ਤਰ੍ਹਾਂ ਹੈ ਕਿ ਗਰਮੀ ਤਾਂ ਤੁਸੀਂ ਠੀਕ ਕਹਿ ਰਹੇ ਹੋ, ਬਹੁਤ ਜ਼ਿਆਦਾ ਇਸ ਸਾਰੇ ਰਿਕਾਰਡ ਟੁੱਟ ਰਹੇ ਨੇ, ਲੇਕਿਨ ਆਮ ਲੋਕ ਦੇ ਚੁਣਾਵ ਵੀ ਪੰਜ ਸਾਲ ਦੇ ਵਿੱਚ ਇੱਕ ਵਾਰੀ ਹੁੰਦੇ। ਮੈਂ ਸਮਝਦੀ ਹਾਂ ਕਿ ਸਾਡੇ ਨਾਗਰਿਕ ਬਹੁਤ ਹੀ ਰਿਸਪੌਂਸਿਬਲ ਔਰ ਬੜੇ ਹੀ ਪਾਰਟਿਸਿਪੇਟਿਵ ਹੈ। ਅਸੀਂ ਸਾਰੇ ਉਪਰਾਲੇ ਕੀਤੇ ਪੋਲਿੰਗ ਸਟੇਸ਼ਨਸ ਦੇ ਵਿੱਚ ਵੀ ਤਾਂ ਕਿ ਪਾਣੀ ਦੀ, ਪੀਣ ਦਾ ਪਾਣੀ, ਸ਼ਾਮੀਆਨਾ, ਸ਼ੇਡ, ਇੱਥੇ ਬਾਈਕਸ ਤੇ ਵੀ ਜਦੋਂ ਜਾਣਾ ਹੈ ਤਾਂ ਪੂਰਾ ਹੈਲਮਟ ਪਹਿਨ ਕੇ ਜਾਂ ਸਨ ਗੀਅਰ ਪਹਿਨ ਕੇ। ਮੇਰੀ ਉਮੀਦ ਹੈ ਕਿ ਸਾਰੇ ਵੋਟਰਸ ਆਪਣੇ ਲਈ ਵੀ ਅਰੇਂਜਮੈਂਟਸ ਕਰਨਗੇ ਕਿ ਹੀਟ ਵੇਵ ਦਾ ਕੋਈ ਆਪਦਾ ਦਾ ਕੋਈ।
ਮੈਮ, ਇਹ ਇੱਕ ਵੱਡੀ
ਅੱਜ ਮੋਹਾਲੀ ਦੀ ਸਰਕਾਰ ਅਬਦੁਲ ਕਾਦਰ ਜਿਲਾਨੀ ਗਿਆਰ੍ਹਵੀਂ ਵਾਲੀ ਸਰਕਾਰ ਹਜ਼ਰਤ ਸੈਯਦ ਗੌਸ ਪਾਕ ਜੀ ਦਰਗਾਹ ਸ਼ਰੀਫ ਬਾਜ਼ਰਪੁਰ ਵਿੱਚ ਗਰੀਬ ਲੜਕੀਆਂ ਨੇ ਸਮੂਹਿਕ ਵਿਆਹ ਕਰਵਾਏ ਗਏ ਤੇ ਇਸ ਖਾਸ ਮੌਕੇ ਤੇ ਧਾਰਮਿਕ ਦੀਵਾਨ ਤੇ ਕਵਾਲੀਆਂ ਕਰਵਾਈਆਂ ਗਈਆਂ ਤੇ ਇਸ ਖਾਸ ਮੌਕੇ ਤੇ ਸਾਈਂ ਜੀ ਬਾਕਰਪੁਰ ਵਾਲਿਆਂ ਨੇ ਲੜਕੀਆਂ ਨੂੰ ਦਾਜ ਦਾ ਸਾਰਾ ਸਮਾਨ ਵੀ ਦਿੱਤਾ।
ਇਹਨਾਂ ਬਾਰੇ ਜਿਹੜੇ ਉਪਰਾਲੇ ਮਹਾਂਪੁਰਖਾਂ ਨੇ ਪਰ ਵੀ ਦੱਸਿਆ ਸੀ, ਨਹੀਂ ਹੋਰ ਸਾਡੇ ਸਾਧੂ ਲੋਕ ਵੀ ਵਿਆਹ ਕਰਦੇ ਆ, ਤਿੰਨ ਹਜ਼ਾਰ ਤੋਂ ਪੇਟੀ ਸ਼ੁਰੂ ਹੋ ਜਾਂਦੀ। ਬਾਬਾ ਜੀ ਨੇ ਪੁੱਛਿਆ ਵੀ ਪੇਟੀ ਤਿੰਨ ਹਜ਼ਾਰ ਦੀ, ਚਾਰ ਦੀ, ਕਹਿੰਦੇ ਨਹੀਂ, ਪੰਜ ਦੀ ਨਹੀਂ, ਛੇ ਦੀ ਨਹੀਂ, ਸੱਤ ਦੀ ਨਹੀਂ, ਨੌ ਦੀ, ਕਹਿੰਦੇ ਨਹੀਂ, ਤੇਰਾਂ ਤੇਰਾਂ ਹਜ਼ਾਰ ਦੀਆਂ ਪੇਟੀਆਂ ਮਹਾਂਪੁਰਖਾਂ ਨੇ ਦਿੱਤੀਆਂ ਭੈਣਾਂ ਬਣਾ ਕੇ ਧੀਆਂ ਨੂੰ। ਇਹ ਐ ਨੌ ਨਹੀਂ ਕੀਤਾ, ਸੇਵਾ ਕੀਤੀ ਹੈ ਮਹਾਂਪੁਰਖਾਂ ਨੇ। ਸਾਡਾ ਰੋਮ ਰੋਮ ਇਹਨਾਂ ਦੇ ਰਿਣੀ ਹੈ। ਇਹਨਾਂ ਵੱਲੋਂ ਸਾਨੂੰ ਇੰਨਾ ਚਾਨਣ, ਐਡੀ ਕਿਰਪਾ ਹੋਈ ਆ।
ਪਰ ਸਾਡਾ ਜੀਵਨ ਬਦਲਦਾ ਜਦੋਂ ਮਹਾਂਪੁਰਖਾਂ ਦੇ ਅਸੀਂ ਦਰਸ਼ਨ ਕਰਦੇ ਨਾ, ਪਿਆਰ ਸਾਡਾ ਇਹਨਾਂ ਨਾਲ ਬਣਿਆ। ਇਹ ਕੀ ਕਹਿੰਦੇ ਨੇ ਵੀ ਰਾਤ ਨੂੰ ਬਾਰਾਂ ਵਜੇ ਕੇ ਰੱਬ ਦੀ ਭਗਤੀ ਕਰੋ, ਭਜਨ ਕਰੋ, ਗੁਰੂ ਸਾਹਿਬ ਨੂੰ ਮੰਨੋ, ਮਾਤਾ ਗੁਜਰੀ ਸਾਹਿਬ ਦਾ ਸਤਿਕਾਰ ਕਰੋ, ਗੁਰੂ ਦਾ ਸਤਿਕਾਰ ਕਰੋ। ਐਸੇ ਫੱਕਰ ਨਹੀਂ ਦੇਖੇ ਜਿਹੜੇ ਗੁਰੂ ਨਾਲ ਜੋੜਦੇ ਨੇ। ਨਹੀਂ ਤਾਂ ਆਪਣੀ ਚੌਂਕੀਆਂ ਭਰਾਈ ਜਾਂਦੇ ਆ, ਪਰ ਇਹ ਨਹੀਂ, ਇਹਨਾਂ ਵਰਗਾ ਨਹੀਂ ਮੈਨੂੰ ਕੋਈ ਦਿਖਦਾ। ਭਾਵੇਂ ਕਹਿਣੇ ਨੂੰ ਮੀਡੀਆ ਕੋਈ ਖੁਸ਼ ਕਹੇ ਮੇਰੇ ਸਵਾਲ ਕਰੇ, ਪਰ ਜਿਹੜੀ ਸੱਚ ਗੱਲ ਉਹ ਅਸੀਂ ਕਹੋਗੇ। ਜੇ ਝੂਠ ਬੋਲਣਾ ਕੋਈ ਵੱਜਦਾ, ਸੱਚ ਬੋਲਣਾ ਤਾਂ ਭਾਂਬੜ ਮੱਚਦਾ। ਪਰ ਜਿਹੜੇ ਧੀਆਂ ਦੇ ਵਿਆਹ ਕਰੇ ਨੇ, ਬਹੁਤ ਸਮਾਨ ਵਧੀਆ, ਇੱਕ ਨੰਬਰ ਸਮਾਨ ਦਿੱਤਾ। ਕਈ ਇਹੋ ਜਿਹੇ ਪਰਿਵਾਰਾਂ ਜਿਹੜੇ ਵਿਆਹੁਣ ਆਏ, ਉਹਨਾਂ ਦੇ ਘਰਾਂ ਰੱਖਣ ਨੂੰ ਜਗ੍ਹਾ ਨਹੀਂ ਹੋਣੀ, ਇਹਨਾਂ ਸਮਾਨ ਮਹਾਰਾਜਾ ਨੇ ਦੇਣਾ ਉਹਨਾਂ ਨੂੰ।
ਅੱਛਾ, ਕੱਲ ਨੂੰ ਵੀ ਬਲੱਡ ਕੈਂਪ ਲੱਗ ਰਿਹਾ, ਕਿੰਨੀ ਕੁ ਸੰਗਤ ਪਹੁੰਚਣ ਦੀ ਉਮੀਦ ਹੈ ਕੱਲ ਦੇ ਵੀ ਵੱਡਾ ਕਹਿੰਦੇ ਇਕੱਠ?
ਖੁੱਲ੍ਹਾ ਹੀ ਭੰਡਾਰਾ ਮਾਰ, ਕੋਈ ਗਿਣਤੀ ਹੋਣੀ ਹੈ, ਕੋਈ ਗਿਣਤੀ ਨਹੀਂ ਕਹਿ ਸਕਦੇ, ਉਰੇ ਦੀ ਗਿਣਤੀ ਨਹੀਂ ਕਹਿ ਸਕਦੇ ਇਹਨਾਂ ਬਾਰੇ, ਕੋਈ ਪਤਾ ਨਹੀਂ, ਅੰਤ ਹੈ ਇਹਨਾਂ ਦਾ ਨਹੀਂ ਕਹਿ ਸਕਦੇ ਮਹਾਰਾਜ, ਇਹਨਾਂ ਬਾਰੇ ਅਸੀਂ ਕਹਿ ਨਹੀਂ ਸਕਦੇ।
ਅੰਤ ਅੰਤ ਨਹੀਂ ਪਾਇਆ ਜਾਂਦਾ।
ਕਿਉਂ ਅਸੀਂ ਵੀ ਅੱਖਾਂ ਦਾ ਆਪਰੇਸ਼ਨ ਕਰਾਉਣਾ ਸੀ, ਇਹ ਮਹਾਂਪੁਰਖਾਂ ਦੇ ਵਿਆਹਾਂ ਕਰਕੇ ਅਸੀਂ ਅੱਖਾਂ ਦਾ ਆਪਰੇਸ਼ਨ ਨਹੀਂ ਕਰਾਇਆ। ਡਾਕਟਰਾਂ ਨੇ ਬੰਦ ਕਰਿਆ ਸਾਡਾ ਕੋਈ ਵੀ ਸਫ਼ਰ ਕਰਨਾ, ਅਸੀਂ ਕਿਹਾ ਵੀ ਨਹੀਂ, ਵੀ ਅਸੀਂ ਵਿਆਹਾਂ ਦੇ ਬਾਅਦ, ਮੇਲੇ ਦੇ ਬਾਅਦ ਹੀ ਕਰਾਵਾਂਗੇ। ਇਹਨਾਂ ਵਰਗਾ ਕੋਈ ਨਹੀਂ, ਇਹ ਉਹੀ ਆ ਸਾਡੇ, ਕੋਈ ਨਸ਼ਾ ਨਹੀਂ, ਕੋਈ ਪਾਣੀ ਨਹੀਂ।
ਧੰਨਵਾਦ।
ਬਾਬਾ ਜੀ ਹਰ
ਗੁਰੂ।
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਬਈ ਜਿਹੜੇ ਲੋਕਾਂ ਦੇ ਦੁੱਖ ਦਰਦ ਹਰਨੇ ਵਾਲੇ ਆ, ਇਹ ਧਰਤੀ ਤੇ ਆਉਂਦੇ ਰਹਿਣ ਤੇ ਸ਼ੁਭ ਕਾਰਜ ਕਰਦੇ ਰਹਿਣ, ਜਿਵੇਂ ਸਾਈਂ ਜੀ ਕਰਦੇ ਆ, ਬਹੁਤ ਚੰਗਾ ਲੱਗਦਾ। ਔਰ ਗੁਰੂ ਸਾਹਿਬ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਇਸ ਸ਼ੁਭ ਕਾਰਜ ਦੀਆਂ ਵਧਾਈਆਂ।
ਦਿਹਾੜਾ ਆਉਂਦਾ ਹੈ ਦਸੰਬਰ ਦੇ ਵਿੱਚ, ਸਵੇਰੇ ਤਿੰਨ ਵਜੇ ਇੱਥੋਂ ਦੀ ਪੈਦਲ ਯਾਤਰਾ ਸਟਾਰਟ ਹੁੰਦੀ ਹੈ ਜੀ ਫਤਿਹਗੜ੍ਹ ਸਾਹਿਬ ਦੀ, ਤੇ ਜਿਹਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਸੰਗਤ ਸਾਰੀ ਸਾਈਂ ਜੀ ਦੇ ਨਾਲ ਸਾਰੀ ਪੈਦਲ ਜਾਂਦੀ ਜੀ ਉੱਥੇ। ਤੇ ਹਰ ਇੱਕ ਬੰਦੇ ਨੂੰ ਇਹੀ ਬੇਨਤੀ ਹੁੰਦੀ ਹੈ, ਭਾਵੇਂ ਉਹ ਮੋਨਾ ਹੈ, ਭਾਵੇਂ ਉਹ ਸਰਦਾਰ ਹੈ, ਵੀ ਹਰ ਇੱਕ ਨੇ ਸਾਰਿਆਂ ਨੇ ਕੇਸਰੀ ਦਸਤਾਰ ਸਜਾ ਕੇ ਮੇਰੇ ਨਾਲ ਜਾਣਾ ਹੈ। ਇਹ ਬਾਬਾ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਵੀ ਹਰ ਇੱਕ ਬੰਦੇ ਨੂੰ, ਮੈਂ ਵੀ ਦੇਖੋ ਤੁਹਾਡੇ ਸਾਹਮਣੇ ਸਿੱਖੀ ਤੇ ਸਾਨੂੰ ਇੰਨਾ ਕੁ ਬਾਣੀ ਨਾਲ ਜੋੜਦੇ ਆ, ਕਹਿੰਦੇ ਹੈਪੀ ਕਿਤੇ ਜਾਣਾ ਹੈ ਜਾ, ਨਹੀਂ ਜਾਣਾ ਨਾ ਜਾ, ਨਾਡਾ ਸਾਹਿਬ ਜ਼ਰੂਰ ਮੱਥਾ ਟੇਕਿਆ ਕਰ ਰੋਜ਼ ਤੂੰ, ਜਿੱਥੋਂ ਤੇਰੇ ਹਮੇਸ਼ਾ ਬੇੜੇ ਪਾਰ ਹੋਣੇ ਆ। ਇਹੀ ਕਹਿੰਦੇ ਨੇ ਸਾਨੂੰ, ਜੋ ਕਰਨਾ ਕਰ, ਨਹੀਂ ਕਰਨਾ ਨਾ ਕਰ, ਪਰ ਪਰਮਾਤਮਾ ਦਾ ਬਾਣੀ ਦਾ ਨਾਂ ਨਾ ਛੱਡੀ, ਤੈਨੂੰ ਕੋਈ ਲੋੜ ਹੀ ਨਹੀਂ ਪੈਣੀ ਕੁਝ ਕਰਨ ਦੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।